ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਸਾਖੀ ਵਿੱਚ ਆਪਾਂ ਜਾਣਾਂਗੇ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿੱਖ ਸੇਵਕ ਦਾ ਮਰਿਆ ਹੋਇਆ ਬੱਚਾ ਜਿਉਂਦਾ ਕਿਵੇਂ ਕੀਤਾ। ਤਾਂ ਆਓ ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਜਾਂਦੇ ਜਾਂਦੇ ਇੱਕ ਪਿੰਡ ਦੇ ਬਾਹਰ ਜਾ ਕੇ ਬੈਠ ਗਏ। ਉਸ ਪਿੰਡ ਦੇ ਵਿੱਚ ਇੱਕ ਸਿੱਖ ਰਹਿੰਦਾ ਸੀ। ਜਦੋਂ ਉਹ ਸਿੱਖ ਬਾਹਰ ਆਉਂਦਾ ਹੈ ਤਾਂ ਉਹ ਵੇਖਦਾ ਹੈ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਇੱਕ ਰਬਾਬੀ ਬੈਠਾ ਹੈ, ਜੋ ਕਿ ਸ਼ਬਦ ਪੜ੍ਹ ਰਿਹਾ ਹੈ। ਉਹ ਸਿੱਖ ਬਹੁਤ ਪ੍ਰਸੰਨ ਹੋਇਆ ਅਤੇ ਆ ਕੇ ਗੁਰੂ ਜੀ ਦੇ ਅੱਗੇ ਮੱਥਾ ਟੇਕਿਆ ਅਤੇ ਹੱਥ ਜੋੜ ਕੇ ਅਰਦਾਸ ਕੀਤੀ। ਕਹਿਣ ਲੱਗਾ ਕਿ ਮਹਾਰਾਜ ਜੀ, ਮਿਹਰਬਾਨੀ ਕਰਕੇ ਧਰਮਸ਼ਾਲਾ ਦੇ ਅੰਦਰ ਚੱਲੋ, ਉਸ ਸਥਾਨ ਨੂੰ ਵੀ ਪਵਿੱਤਰ ਕਰ ਦਿਓ ਜੀ। ਤਾਂ ਉਹ ਸਿੱਖ ਦੀ ਗੱਲ ਸੁਣ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ,
ਮਰਦਾਨਿਆ, ਉਸ ਸਿੱਖ ਦੀ ਵੀ ਬੇਨਤੀ ਪ੍ਰਵਾਨ ਕਰਦੇ ਹਾਂ
ਅਤੇ ਚੱਲਦੇ ਹਾਂ।
ਇਹ ਗੱਲ ਕਹਿ ਕੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਉਸ ਸਿੱਖ ਦੇ ਘਰ ਦੇ ਅੱਗੇ ਬੈਠ ਜਾਂਦੇ ਹਨ ਅਤੇ ਉਹ ਸਿੱਖ ਘਰੋਂ ਬਹੁਤ ਗਰੀਬ ਸੀ। ਉਸ ਦੇ ਹਾਲਾਤ ਇਸ ਤਰ੍ਹਾਂ ਸੀ ਕਿ ਜੇਕਰ ਉਸ ਨੂੰ ਦਿਨ ਦੀ ਰੋਟੀ ਮਿਲ ਜਾਵੇ ਤਾਂ ਰਾਤ ਦੀ ਨਹੀਂ ਸੀ ਮਿਲਦੀ, ਜੇਕਰ ਰਾਤ ਨੂੰ ਮਿਲ ਜਾਵੇ ਤਾਂ ਦਿਨੇ ਨਹੀਂ ਸੀ ਮਿਲਦੀ। ਉਸ ਘਰ ਵਿੱਚ ਉਹ ਸਿੱਖ ਅਤੇ ਉਸ ਦੀ ਘਰਵਾਲੀ ਅਤੇ ਉਹਨਾਂ ਦਾ ਇੱਕ ਬੱਚਾ ਰਹਿੰਦੇ ਸਨ। ਉਸ ਸਿੱਖ ਨੇ ਭੋਜਨ ਤਿਆਰ ਕੀਤਾ ਅਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਘਰ ਭੋਜਨ ਛਕਿਆ।
ਅਤੇ ਅਗਲੇ ਦਿਨ ਉਸ ਸਿੱਖ ਦੇ ਘਰ ਭੋਜਨ ਤਿਆਰ ਕਰਨ ਵਾਸਤੇ ਕੋਈ ਵੀ ਰਾਸ਼ਨ ਪਾਣੀ ਨਹੀਂ ਸੀ। ਉਸ ਸਿੱਖ ਨੇ ਆਪਣੇ ਸਿਰ ਦੇ ਵਾਲ ਕੱਟੇ ਅਤੇ ਉਹਨਾਂ ਨੂੰ ਵੇਚ ਕੇ ਭੋਜਨ ਦਾ ਸਮਾਨ ਲਿਆਂਦਾ। ਉਹ ਸਿੱਖ ਅੰਮ੍ਰਿਤਧਾਰੀ ਨਹੀਂ ਸੀ ਅਤੇ ਰਾਸ਼ਨ ਪਾਣੀ ਦਾ ਸਮਾਨ ਲੈ ਕੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਭੋਜਨ ਤਿਆਰ ਕਰੋ। ਉਹ ਅੰਦਰੋਂ ਭੋਜਨ ਦਾ ਤਿਆਰ ਕਰਨ ਦੇ ਲਈ ਬਰਤਨ ਲੈਣ ਗਈ ਤਾਂ ਬਾਹਰ ਉਸ ਦਾ ਬੱਚਾ ਚੁੱਲ੍ਹੇ ਵਿੱਚ ਪੈ ਕੇ ਸੜ ਕੇ ਮਰ ਗਿਆ। ਜਦ ਉਹ ਬਾਹਰ ਆਈ ਤਾਂ ਉਸ ਨੇ ਵੇਖਿਆ ਕਿ ਉਸ ਦਾ ਬੱਚਾ ਮਰ ਗਿਆ ਹੈ। ਉਸ ਨੇ ਮਰੇ ਹੋਏ ਬੱਚੇ ਨੂੰ ਇੱਕ ਕੱਪੜੇ ਵਿੱਚ ਲਪੇਟਿਆ ਅਤੇ ਅੰਦਰ ਰੱਖ ਦਿੱਤਾ, ਪਰ ਉਸ ਨੇ ਇਹ ਗੱਲ ਆਪਣੇ ਘਰ ਵਾਲੇ ਨੂੰ ਨਹੀਂ ਦੱਸੀ। ਸੋਚਣ ਲੱਗੀ ਕਿ ਕਿਤੇ ਸਾਧ ਭੁੱਖੇ ਹੀ ਨਾ ਚਲੇ ਜਾਣ। ਜਦੋਂ ਭੋਜਨ ਤਿਆਰ ਹੋਇਆ ਤਾਂ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ ਕਿ ਮਹਾਰਾਜ, ਭੋਜਨ ਤਿਆਰ ਹੈ, ਤੁਸੀਂ ਸੰਤਾਂ ਨੂੰ ਸੱਦ ਲਿਆਓ। ਤੇ ਉਸ ਸਿੱਖ ਨੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਭੋਜਨ ਤਿਆਰ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਉੱਠ ਕੇ ਉਸ ਸਿੱਖ ਦੇ ਘਰ ਆ ਗਏ। ਉਸ ਸਿੱਖ ਨੇ ਭੋਜਨ ਗੁਰੂ ਜੀ ਦੇ ਅੱਗੇ ਰੱਖਿਆ। ਅੰਤਰਜਾਮੀ ਗੁਰੂ ਜੀ ਕਹਿਣ ਲੱਗੇ ਕਿ ਸਿੰਘਣੀਏ, ਉਸ ਬੱਚੇ ਨੂੰ ਵੀ ਸੱਦੋ। ਇਹ ਗੱਲ ਸੁਣ ਕੇ ਉਹ ਸਿੰਘਣੀ ਕਹਿਣ ਲੱਗੀ ਕਿ ਉਹ ਬੱਚਾ ਤਾਂ ਅੰਦਰ ਸੁੱਤਾ ਪਿਆ ਹੋਵੇਗਾ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਉਸ ਨੂੰ ਵੀ ਬੁਲਾ ਕੇ ਲੈ ਕੇ ਆਓ। ਉਸ ਸਿੰਘਣੀ ਨੇ ਕਿਹਾ ਕਿ ਉਹ ਤਾਂ ਸੁੱਤਾ ਪਿਆ ਹੈ, ਤੁਸੀਂ ਭੋਜਨ ਛਕ ਲਓ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੇਰੇ ਬਾਲਕ ਦਾ ਨਾਮ ਕੀ ਹੈ? ਤਾਂ ਉਸ ਸਿੰਘਣੀ ਨੇ ਜਵਾਬ ਦਿੱਤਾ ਕਿ ਉਸ ਦਾ ਨਾਮ ਲਾਲ ਹੈ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਬੱਚਾ ਲਾਲ ਲਿਆ, ਬਾਹਰ ਆਓ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇੰਨਾ ਕਹਿਣ ਦੀ ਦੇਰ ਸੀ ਤੇ ਉਹ ਬੱਚਾ ਖੇਡਦਾ ਖਿਡਾਉਂਦਾ ਬਾਹਰ ਆ ਗਿਆ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਕੇ ਮੱਥਾ ਟੇਕਿਆ ਅਤੇ ਉਹ ਸਿੰਘਣੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਢਹਿ ਗਈ ਤੇ ਕਹਿਣ ਲੱਗੀ, ਦਾਤਾ ਜੀ, ਤੁਸੀਂ ਧੰਨ ਹੋ। ਅਤੇ ਅਗਲੇ ਦਿਨ ਉਹਨਾਂ ਦੇ ਘਰ ਵਿੱਚ ਰੋਟੀ ਪਕਾਉਣ ਵਾਸਤੇ ਰਾਸ਼ਨ ਹੈ ਨਹੀਂ ਸੀ। ਫਿਰ ਉਹਨਾਂ ਨੇ ਸਲਾਹ ਕੀਤੀ ਕਿ ਆਪਾਂ ਇਸ ਬਾਲਕ ਨੂੰ ਵੇਚ ਆਉਂਦੇ ਹਾਂ। ਜਦ ਉਹ ਦੋਨੇ ਆਪਣੇ ਬਾਲਕ ਨੂੰ ਵੇਚਣ ਗਏ ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਸਿੱਖਾ, ਤੇਰਾ ਬਾਲਕ ਕਿੱਥੇ ਹੈ? ਤਾਂ ਉਸ ਸਿੱਖ ਨੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਗੁਰੂ ਜੀ, ਤੁਹਾਨੂੰ ਸਾਰਾ ਕੁਝ ਪਤਾ ਹੈ ਅਤੇ ਪਾਪੀ ਹਾਂ। ਤਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਸਿੱਖਾ, ਉਸ ਬਾਲਕ ਨੂੰ ਲੈ ਕੇ ਆ। ਤਾਂ ਉਹ ਸਿੱਖ ਉਸ ਬੱਚੇ ਨੂੰ ਲੈ ਕੇ ਆਇਆ ਤੇ ਗੁਰੂ ਜੀ ਦੇ ਅੱਗੇ ਖੜ੍ਹਾ ਕਰ ਦਿੱਤਾ ਅਤੇ ਗੁਰੂ ਜੀ ਨੇ ਉਸ ਬੱਚੇ ਨੂੰ ਕਿਹਾ ਕਿ ਲਾਲ, ਤੇਰੇ ਮਾਂ ਪਿਓ ਤੈਨੂੰ ਵੇਚਣਾ ਚਾਹੁੰਦੇ ਹਨ ਤੇ ਤੂੰ ਚੱਕੀ ਪੀਸੇਂਗਾ, ਪਾਣੀ ਭਰੇਂਗਾ। ਇਹ ਗੱਲ ਸੁਣ ਕੇ ਬੱਚਾ ਕਹਿਣ ਲੱਗਿਆ ਕਿ ਸੱਚੇ ਪਾਤਸ਼ਾਹ, ਮੈਂ ਚੱਕੀ ਪੀਸੂੰਗਾ ਅਤੇ ਕੰਮ ਕਰੂੰਗਾ। ਸਾਧ ਸੰਗਤ ਜੀ, ਤਾਂ ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।